ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਇਸ ਵੀਰ ਨੇ ਤਾਂ ਚਾਰੇ ਪਾਸੇ ਚਰਚੇ ਕਰਵਾਏ ਪਏ ਨੇ, ਬਹਿਜਾ ਬਹਿਜਾ ਕਰਵਾਈ ਪਈ ਹੈ ਇਸ ਵੀਰ ਨੇ। ਦੋਸਤੋ, ਇਹ ਵੀਰ ਨਾ ਪੂਰੇ ਦਸ ਸਾਲ ਪਹਿਲਾਂ ਅਮਰੀਕਾ ਦੇ ਵਿੱਚ ਡੌਂਕੀ ਲਾ ਕੇ ਜਾਂਦਾ ਹੈ, ਰਿਸਕ ਲੈ ਕੇ ਜਾਂਦਾ ਹੈ, ਪਰ ਅੱਜ ਦਸ ਸਾਲਾਂ ਬਾਅਦ ਵੀਰ ਨਾ ਘਰ ਵਾਪਸ ਆਉਂਦਾ ਹੈ ਤੇ ਵੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਕਿ ਪੂਰੇ ਪਿੰਡ ਦੇ ਲੋਕ ਕਿੰਨਾ ਸੋਹਣਾ ਸਵਾਗਤ ਕਰਦੇ ਨੇ। ਸਾਰੇ ਪਿੰਡ ਦੇ ਵਿੱਚ ਜਸ਼ਨ ਮਨਾਇਆ ਜਾਂਦਾ ਹੈ ਤੇ ਤੁਸੀਂ ਵੀਡੀਓ ਵਿੱਚ ਵੇਖ ਵੀ ਸਕਦੇ ਹੋ ਕਿ ਘਰ ਦੇ ਵਿੱਚ ਵੀਰ ਵਾਸਤੇ ਪੂਰਾ ਸੋਹਣਾ ਪ੍ਰੋਗਰਾਮ ਰੱਖਿਆ ਜਾਂਦਾ ਹੈ, ਡੀਜੇ ਵਗੈਰਾ ਲਾਏ ਜਾਂਦੇ ਨੇ। ਬਈ ਇਸ ਮੁੰਡੇ ਨੇ ਤਾਂ ਕਮਾਲ ਹੀ ਕਰਕੇ ਰੱਖ ਦਿੱਤੀ। ਗਰੀਬੀ ਦੇ ਵਿੱਚ ਵੀਰ ਵਿਦੇਸ਼ ਗਿਆ ਸੀ ਤੇ ਅੱਜ ਵੀਰ ਨੇ ਆਪਣੇ ਘਰ ਦੀ ਗਰੀਬੀ ਵੀ ਦੂਰ ਕਰਤੀ। ਤੇ ਵੇਖੋ, ਪਿੰਡ ਵਾਲਿਆਂ ਦੇ ਜਿਹੜੇ ਲੋਕ ਟਿਚਰਾਂ ਕਰਦੇ ਸੀ, ਉਹਨਾਂ ਦਾ ਵੀ ਮੂੰਹ ਭੰਨ ਕੇ ਰੱਖਦਾ। ਵੀਰ ਨੇ ਇੰਨੀ ਸੋਹਣੀ ਐਂਟਰੀ ਮਾਰੀ ਆ, ਉਹ ਵੀ ਹੈਲੀਕਾਪਟਰ ਤੇ। ਪਿੰਡ ਦੇ ਵਿੱਚ ਖੜਾਤਾ ਵੀਰ ਨੇ ਲਿਆ ਕੇ ਹੈਲੀਕਾਪਟਰ। ਬਾਈ ਕਮਾਲ ਕਰਕੇ ਰੱਖ ਦਿੱਤੀ ਹੈ। ਸੋ ਦੋਸਤੋ, ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ? ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੁਹਾਡੇ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਜਰੂਰ ਸਾਂਝੇ ਕਰਿਓ ਅਤੇ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝਦੇ ਹੋਏ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਤੇ, ਉਦੋਂ ਤੱਕ ਰੱਬ ਰਾਖਾ।